ਇਹ ਜੋ ਰੱਖੜੀ ਹੈ, ਇਹ ਕਿੱਥੇ ਕਿੱਥੇ ਬੰਨ੍ਹੀ ਜਾਂਦੀ ਹੈ? ਇਸ ਗੱਲ ਦੇ, ਇਸ ਸਬੰਧ ਦੇ ਅੰਦਰ ਮੈਂ ਵੀਰ ਜੀ ਨੂੰ ਪੁੱਛਾਂਗਾ ਕਿ ਆਮ ਕਰਕੇ ਕਿਹਾ ਜਾਂਦਾ ਹੈ ਕਿ ਭੈਣ ਭਰਾ ਦਾ ਪਿਆਰ ਹੈ। ਇਹ ਰੱਖੜੀ ਸਾਨੂੰ ਕਈ ਹੋਰ ਥਾਵਾਂ ਤੇ ਬੱਝੀ ਹੋਈ ਵੀ ਦਿਖਾਈ ਦਿੰਦੀ ਹੈ, ਉਹਦਾ ਕੀ ਕਾਰਨ ਹੈ ਜੀ? ਉਹਦੇ ਬਾਰੇ ਵੀ ਮੈਂ ਵੀਰ ਬਲਜੀਤ ਸਿੰਘ ਜੀ ਨੂੰ ਪੁੱਛਣਾ ਚਾਹਾਂਗਾ।
ਹਾਂ ਜੀ, ਇਹ ਗੱਲ ਤਾਂ ਇਹੀ ਆਖੀ ਜਾਂਦੀ ਹੈ ਵੀ ਇਹ ਭੈਣ ਭਰਾ ਦਾ ਪਿਆਰ ਹੈ ਤੇ ਭੈਣ ਜਿਹੜੀ ਹੈ ਉਹ ਭਰਾ ਦੇ ਗੁੱਟ ਦੇ ਉੱਤੇ ਰੱਖੜੀ ਜਿਹੜੀ ਹੈ ਉਹ ਬੰਨ੍ਹਦੀ ਹੈ, ਪਰ ਬੜੀ ਹਾਸੋਹੀਣੀ ਅਵਸਥਾ ਏ। ਚਲੋ ਹਿੰਦੂ ਵੀਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ, ਮੈਂ ਲਫ਼ਜ਼ ਵਰਤ ਰਿਹਾ ਅਖਵਾਉਂਦੇ ਨੇ, ਸਿੱਖ ਹੋਣਾ ਹੋਰ ਗੱਲ ਹੈ। ਜਿਹੜਾ ਸਿੱਖ ਹੈ ਨਾ, ਉਹਦੀ ਪਰਿਭਾਸ਼ਾ ਤੇ ਗੁਰੂ ਅਮਰਦਾਸ ਜੀ ਨੇ ਦੇ ਦਿੱਤੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਸਿੱਖ ਤੇ ਉਹ ਆ ਜਿਹੜਾ ਗੁਰੂ ਦੇ ਮੁਤਾਬਕ ਤੁਰਦਾ ਹੈ, ਪਰ ਕਈ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ, ਹੁੰਦੇ ਨਹੀਂ, ਬਸ ਉੱਤੋਂ ਉੱਤੋਂ ਦੀ, ਕੇਵਲ ਭੇਖੀ ਤੌਰ ਦੇ ਉੱਤੇ। ਹੁਣ ਗੌਰ ਕਰਿਓ, ਕਈ ਤੇ ਐਸੇ ਨੇ ਜਿਹੜੇ ਉਹ ਗੁੱਟਾਂ ਤੇ ਰੱਖੜੀ ਬੰਨ੍ਹਦੇ ਨੇ ਵੀ ਉਹ ਭੈਣ ਗਈ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਤੀ, ਪਰ ਕਈਆਂ ਨੇ ਬੜੀ ਹਾਸੋਹੀਣੀ ਅਵਸਥਾ ਕਈਆਂ ਦੀ, ਉਹ ਜਾਣਗੇ ਤੇ ਗੁਰਦੁਆਰੇ ਦਾ ਜਿਹੜਾ ਜੰਗਲਾ ਹੁੰਦਾ ਉਹਨੂੰ ਵੀ ਰੱਖੜੀ ਬੰਨ੍ਹੀ ਹੁੰਦੀ ਉਹਨਾਂ ਨੇ। ਉਸ ਤੋਂ ਬਾਅਦ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਸ ਪੀੜ੍ਹੇ ਦੇ ਉੱਤੇ ਪ੍ਰਕਾਸ਼ ਕੀਤਾ ਜਾਂਦਾ ਹੈ ਨਾ, ਉਸ ਪੀੜ੍ਹੇ ਦੇ ਪਾਵੇ ਨੂੰ ਵੀ ਰੱਖੜੀ ਬੰਨ੍ਹੀ ਹੁੰਦੀ ਕਈਆਂ ਨੇ। ਹੁਣ ਕਿੰਨੀ ਹਾਸੋਹੀਣੀ ਅਵਸਥਾ ਨਾ। ਵੈਸੇ ਸਾਡੇ ਲੋਕ ਪਤਾ ਕੀ ਕਹਿੰਦੇ ਨੇ ਵੀ ਉਹ ਪੀੜ੍ਹੇ ਦੇ ਪਾਵੇ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਚਰਨ ਨੇ। ਤੁਸੀਂ ਵੇਖੋ ਜਰਾ ਹਾਲਾਤ ਵੀ ਪੀੜ੍ਹੇ ਦੇ ਪਾਵੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਨੇ। ਵੈਸੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਗੱਲ ਨਾਲ ਸਹਿਮਤ ਨਹੀਂ, ਕਿਉਂਕਿ ਗੁਰੂ ਦੇ ਚਰਨ ਲੱਕੜ ਦੇ ਨਹੀਂ ਹੁੰਦੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਗੱਲ ਨਾਲ ਸਹਿਮਤ ਨਹੀਂ। ਪਾਤਸ਼ਾਹ ਨੇ ਆਖ ਦਿੱਤਾ, ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ, ਕਿ ਗੁਰੂ ਦੇ ਚਰਨ ਗੁਰੂ ਦਾ ਸ਼ਬਦ ਹੀ ਹੁੰਦਾ ਏ। ਪਰ ਸਾਡੇ ਲੋਕ ਉਹਨਾਂ ਪੀੜ੍ਹੇ ਦੇ ਪਾਵਿਆਂ ਨੂੰ ਚਰਨ ਆਖਦੇ ਨੇ। ਤੇ 365 ਦਿਨ ਹੁੰਦੇ ਨੇ ਸਾਲ ਦੇ ਵਿੱਚ, 365 ਦੇ ਵਿੱਚੋਂ 364 ਦਿਨ ਤੇ ਉਹ ਰਹਿੰਦੇ ਨੇ ਚਰਨ, ਪਰ ਰੱਖੜੀ ਵਾਲੇ ਦਿਨ ਸਾਡੇ ਲੋਕ ਉਹਨੂੰ ਵੀ ਹੱਥ ਬਣਾ ਦਿੰਦੇ ਨੇ, ਕਿਉਂਕਿ ਰੱਖੜੀ ਹੱਥ ਉੱਤੇ ਬੰਨ੍ਹੀ ਜਾਂਦੀ ਨਾ। ਕਦੇ ਕਿਸੇ ਵੇਖਿਆ ਕਿਸੇ ਭੈਣ ਨੇ ਜਾ ਕੇ ਭਰਾ ਦੇ ਲੱਤ ਦੇ ਉੱਤੇ ਰੱਖੜੀ ਬੰਨ੍ਹੀ ਹੋਵੇ? ਹੁਣ ਏਦਾਂ ਵਾਪਰਦਾ ਤੇ ਹੈ ਨਹੀਂ ਹੈ। ਪਰ ਉੱਥੇ ਹੁਣ ਜਦੋਂ ਗੁਰੂ ਸਾਹਿਬ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ, ਉਹ ਕਹਿੰਦੇ ਜੀ ਅਸੀਂ ਗੁਰੂ ਸਾਹਿਬ ਨੂੰ ਆਪਣਾ ਭਰਾ ਬਣਾ ਲਿਆ। ਉਹ ਗੁਰੂ ਸਾਹਿਬ ਨੂੰ ਏਦਾਂ ਰੱਖੜੀਆਂ ਬੰਨ੍ਹ ਕੇ ਭਰਾ ਬਣਾਉਣ ਦੀ ਲੋੜ ਨਹੀਂ ਹੈ। ਗੁਰੂ ਸਾਹਿਬ ਨੂੰ ਜੇ ਅਸੀਂ ਸਤਿਕਾਰ ਦੇਣਾ ਹੈ ਤੇ ਉਹਨਾਂ ਦੀ ਗੱਲ ਨੂੰ ਮੰਨੋ। ਗੁਰੂ ਪਾਤਸ਼ਾਹ ਨੇ ਜਿਹੜੀ ਵਿਚਾਰ ਦਿੱਤੀ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਪਾਤਸ਼ਾਹ ਨੇ ਤੇ ਇਹ ਵਿਚਾਰ ਦਿੱਤੀ ਸੀ ਆਗਿਆ ਮੰਨਣ ਦੀ, ਇੱਥੇ ਰੱਖੜੀਆਂ ਬੰਨ੍ਹਤੀਆਂ। ਤੇ ਮੈਂ ਹਾਲਾਤ ਵੇਖੇ, ਅੱਜ ਤੋਂ ਮੇਰੇ ਖਿਆਲ ਤਕਰੀਬਨ 5-6 ਸਾਲ ਪੁਰਾਣੀ ਗੱਲ ਹੈ, ਰੱਖੜੀ ਵਾਲਾ ਦਿਨ ਸੀਗਾ ਤੇ ਅਸੀਂ ਤਾਂ ਰੱਖੜੀ ਬੰਨ੍ਹਾਉਂਦੇ ਨਹੀਂ। ਮੈਂ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਚਲ ਗਿਆ ਦਿੱਲੀ, ਤੇ ਮੈਂ ਜਦੋਂ ਬੈਠਾ ਹੋਇਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਕੀਰਤਨ ਚੱਲਦਾ ਪਿਆ, ਤੇ ਦੋ ਬੀਬੀਆਂ ਉੱਥੇ ਖੜੀਆਂ ਕੀਤੀਆਂ ਹੋਈਆਂ ਪ੍ਰਬੰਧਕ ਕਮੇਟੀ ਵਾਲਿਆਂ ਨੇ।
ਉਹਨਾਂ ਦਾ ਕੰਮ ਪਤਾ ਕੀ ਸੀਗਾ? ਮੈਂ ਵਾਹਵਾ ਦੇਰ ਉਹ ਨੋਟ ਕਰਦਾ ਰਿਹਾ। ਉਹਨਾਂ ਵਿਚਾਰੀਆਂ ਦਾ ਕੰਮ ਇਹ ਲਾਇਆ ਹੋਇਆ ਸੀ ਵੀ ਲੋਕ ਆ ਰਹੇ ਸੀ ਤੇ ਜਿਹੜਾ ਜੰਗਲਾ ਲੱਗਾ ਹੋਇਆ ਗੋਲਕ ਦੇ ਲਾਗੇ, ਉੱਥੇ ਲੋਕ ਜਦੋਂ ਮੱਥਾ ਟੇਕਦੇ ਸੀ, ਉਸ ਤੋਂ ਬਾਅਦ ਰੱਖੜੀ ਬੰਨ੍ਹਦੇ ਸੀ। ਤੇ ਉਹਨਾਂ ਬੀਬੀਆਂ ਦੀ ਵਿਚਾਰੀਆਂ ਦੀ ਡਿਊਟੀ ਲਾਈ ਸੀ ਵੀ ਰੱਖੜੀਆਂ ਖੋਲ੍ਹ ਖੋਲ੍ਹ ਕੇ ਨਾ ਥੈਲੀ 'ਚ ਪਾਈ ਜਾਓ। ਤੇ ਉਹ ਜਦੋਂ ਕੋਈ ਆ ਕੇ ਰੱਖੜੀ ਬੰਨ੍ਹਦਾ ਸੀ, ਉਹ ਵਿਚਾਰੀਆਂ ਬੀਬੀ ਬਾਅਦ 'ਚ ਖੋਲ੍ਹਦੀਆਂ ਸੀ, ਬੀਬੀਆਂ ਨੇ ਰੱਖੜੀ ਖੋਲ੍ਹਣੀ, ਉਹਦੇ ਵਿੱਚ ਥੈਲੀ 'ਚ ਪਾਉਣੀ ਤਾਂ ਕਿ ਬਾਅਦ 'ਚ ਸੁੱਟਿਆ ਜਾ ਸਕੇ। ਇਹ ਸਾਡੇ ਲੋਕਾਂ ਦਾ ਅੱਜ ਕੰਮ ਬਣ ਚੁੱਕਿਆ। ਸਾਡੇ ਲੋਕਾਂ ਦੇ ਇਹ ਅੱਜ ਇਹ ਹਾਲਾਤ ਨੇ ਵੀ ਅਸੀਂ ਜੰਗਲਿਆਂ ਨੂੰ ਰੱਖੜੀਆਂ, ਚੌਰ ਨੂੰ ਰੱਖੜੀਆਂ ਤੇ ਗੁਰਦੁਆਰੇ ਦੇ ਦਰਵਾਜ਼ਿਆਂ ਨੂੰ ਰੱਖੜੀਆਂ, ਪਤਾ ਨਹੀਂ ਕੀ ਕੀ ਸਾਡੇ ਲੋਕਾਂ ਨੇ ਚਲਾ ਲਿਆ ਵੀ ਤਮਾਸ਼ਾ ਜਿਹਾ ਹੀ ਬਣਾਇਆ ਪਿਆ। ਪਾਤਸ਼ਾਹ ਨੇ ਜਿਵੇਂ ਬਾਣੀ ਚ ਆਖੇ ਨਾ, ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ। ਬਸ ਵੇਖਾ ਵੇਖੀ ਇੱਕ ਦੂਜੇ ਨੂੰ ਤੁਰੀ ਜਾਂਦੇ ਨੇ, ਸਮਝਣ ਵਾਸਤੇ ਕੁਝ ਤਿਆਰ ਨਹੀਂ ਹੈਗੇ ਵੀ ਗੁਰਮਤਿ ਸਾਨੂੰ ਕੀ ਸਮਝਾ ਰਹੀ ਹੈ ਤੇ ਅਸੀਂ ਕੀ ਕਰਨਾ ਹੈ। ਬ੍ਰਾਹਮਣਵਾਦੀ ਤਿਉਹਾਰਾਂ ਦੇ ਵਿੱਚ ਸਾਡੇ ਲੋਕਾਂ ਨੇ ਆਪਣਾ ਬੇੜਾ ਗਰਕ ਕਰ ਲਿਆ। ਬਾਬਾ ਕਬੀਰ ਜੀ ਨੇ ਵੀ ਆਖਿਆ, ਕਬੀਰ ਜੇ ਮਾਰਗ ਪੰਡਤ ਗਏ ਪਾਛੈ ਪਰੀ ਵਹੀਰ, ਇੱਕ ਅਵਘਟ ਘਾਟੀ ਰਾਮ ਕੀ ਤੇ ਚੜ੍ਹ ਰਹੇ ਹੋ ਕਬੀਰ। ਵੀ ਲੋਕੀ ਤਾਂ ਅੱਖਾਂ ਬੰਦ ਕਰਕੇ ਤੁਰੇ ਹੋਏ ਨੇ, ਪਰ ਸਾਨੂੰ ਗੁਰੂ ਪਾਤਸ਼ਾਹ ਨੇ ਆਖਿਆ, ਭਲਿਓ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਸਵਾਰੋ, ਇਦਾਂ ਦੇ ਕੰਮ ਕਰਕੇ ਕੁਝ ਨਹੀਂ ਮਿਲਣਾ। ਨਾਲੇ ਵੇਖੋ ਇਹ ਕਿੱਦਾਂ ਦਾ ਪਿਆਰ ਹੈ ਵੀ ਕੱਚਾ ਜਿਹਾ ਪਿਆਰ ਹੀ ਲੱਗਦਾ ਮੈਨੂੰ ਤੇ ਇਹ ਭੈਣ ਭਰਾ ਵਾਲਾ ਜਿਹੜਾ ਰੱਖੜੀਆਂ ਬੰਨ੍ਹਣੀਆਂ ਪੈਂਦੀਆਂ। ਵੇਖੋ ਤੁਸੀਂ ਲਾਇਸੈਂਸ ਬਣਾਓ, ਲਾਇਸੈਂਸ ਜਦੋਂ ਪਹਿਲੀ ਵਾਰ ਬਣਦਾ ਹੈ ਨਾ, ਮੈਂ ਆਪਣਾ ਜਦੋਂ ਡਰਾਈਵਿੰਗ ਲਾਇਸੈਂਸ ਬਣਾਇਆ ਸੀ, ਮੇਰਾ 20 ਸਾਲ ਦਾ ਲਾਇਸੈਂਸ ਬਣਿਆ, ਭਾਵ ਉਹਨੂੰ 20 ਸਾਲ ਬਾਅਦ ਜਾ ਕੇ ਰੀਨਿਊ ਕਰਾਉਣਾ ਹੈ। 18 ਸਾਲ ਦੀ ਉਮਰ 'ਚ ਬਣਿਆ ਸੀ ਤੇ 38 ਸਾਲ ਦੀ ਉਮਰ 'ਚ ਜਾ ਕੇ ਹੁਣ ਰੀਨਿਊ ਕਰਾਉਣਾ ਪਏਗਾ 20 ਸਾਲ ਬਾਅਦ। ਪਰ ਆਹ ਜਿਹੜਾ ਭੈਣ ਭਰਾ ਦਾ ਰਿਸ਼ਤਾ ਜਿਹੜਾ ਰੱਖੜੀ ਬੰਨ੍ਹ ਕੇ, ਇਹਨੂੰ ਤੇ ਹਰ ਸਾਲ ਹੀ ਰੀਨਿਊ ਕਰਾਉਣਾ ਪੈਂਦਾ ਏ। ਕਿੱਡਾ ਕੱਚਾ ਜਿਹਾ ਮੈਂ ਕਹਿੰਦਾ ਇਹ ਤੇ ਲਾਇਸੈਂਸ ਦੇ ਨਾਲੋਂ ਵੀ ਗਿਆ ਗੁਜ਼ਰਿਆ ਹੋਇਆ ਹਿਸਾਬ ਕਿਤਾਬ ਫਿਰ। ਸੋ ਇਦਾਂ ਦੇ ਚੱਕਰਾਂ ਸਾਨੂੰ ਪੈਣ ਦੀ ਲੋੜ ਨਹੀਂ। ਇੱਥੇ ਭੈਣ ਭਰਾ ਦਾ ਪਿਆਰ ਵੈਸੇ ਹੀ ਬੜਾ ਹੋਣਾ ਚਾਹੀਦਾ ਏ। ਇੱਕ ਭੈਣ ਆਪਣੇ ਭਰਾ ਦੇ ਨਾਲ ਵੈਸੇ ਪਿਆਰ ਕਰੇ, ਗੁਰਮਤਿ ਦੇ ਨਜ਼ਰੀਏ ਦੇ ਨਾਲ ਉਹਦੇ ਨਾਲ ਸਾਂਝ ਪਾਵੇ, ਗੁਰਬਾਣੀ ਨੂੰ ਪੜ੍ਹੇ, ਗੁਰਬਾਣੀ ਨੂੰ ਵਿਚਾਰੇ, ਸਾਰੇ ਘਰ ਦੇ ਮੈਂਬਰ ਬਹਿ ਕੇ ਗੁਰਬਾਣੀ ਨੂੰ ਪੜ੍ਹਨ, ਗੁਰਬਾਣੀ ਨੂੰ ਵਿਚਾਰਨ, ਤੇ ਉਸ ਗੁਰਬਾਣੀ ਵਿੱਚੋਂ ਜਿਹੜੀ ਸਾਨੂੰ ਪਿਆਰ ਦੀ ਗੱਲ ਮਿਲੇਗੀ ਨਾ, ਉਹ ਪਿਆਰ ਫਿਰ ਪਤਾ ਕੈਸਾ ਹੋਏਗਾ? ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ। ਜਿਵੇਂ ਇੱਕ ਮੱਛੀ ਪਾਣੀ ਤੋਂ ਬਗੈਰ ਉਹਦਾ ਕੋਈ ਜੀਵਨ ਨਹੀਂ ਨਾ ਹੁੰਦਾ। ਗੁਰੂ ਪਾਤਸ਼ਾਹ ਨੇ ਤੇ ਵੈਸੇ ਆਖਿਆ ਇਦਾਂ ਦਾ ਪਿਆਰ ਤੂੰ ਗੁਰੂ ਨਾਲ ਕਰ, ਤੇ ਜਿਹੜਾ ਗੁਰੂ ਨਾਲ ਇਦਾਂ ਦਾ ਪਿਆਰ ਕਰਦਾ ਹੈ ਨਾ, ਉਹਦੇ ਫਿਰ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਵੀ ਐਸਾ ਪਿਆਰ ਪੈਦਾ ਹੋ ਜਾਂਦਾ, ਉਹਨਾਂ ਦੇ ਘਰ 'ਚ ਵੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਲੇਸ਼ ਨਹੀਂ। ਇੱਥੇ ਤੇ ਰੱਖੜੀਆਂ ਬਣਾਉਣ ਤੋਂ ਬਾਅਦ ਵੀ ਕੀ ਉਹ ਭੈਣ ਭਰਾ ਲੜਦੇ ਨਹੀਂ? ਕਈ ਵਾਰ 3600 ਲੜਾਈਆਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਹੁੰਦੀਆਂ ਨੇ। ਭੈਣ ਨੇ ਰੱਖੜੀ ਬੰਨ੍ਹੀ ਸੀ, ਫਿਰ ਵੀ ਲੜਾਈ ਹੈ, ਕਲੇਸ਼ ਹੈ। ਸੋ ਇਹ ਸਾਰਾ ਕੁਝ ਜਿਹੜਾ ਧਾਗੇ ਬੰਨ੍ਹਣ ਨਾਲ ਹੀ ਹੋਣਾ, ਆਪਣੀ ਸੋਚ ਨੂੰ ਡਿਵੈਲਪ ਕਰਨ ਦੇ ਨਾਲ ਇਹ ਸਾਰਾ ਕੁਝ ਹੋਣਾ। ਆਓ ਇਹਨਾਂ ਕੂੜ ਕਬਾੜ ਤਿਉਹਾਰਾਂ ਦੇ ਵਿੱਚੋਂ ਨਿਕਲ ਕੇ ਗੁਰਮਤਿ ਦੇ ਅਸੂਲਾਂ ਨੂੰ ਜੀਵਨ ਦਾ ਆਧਾਰ ਬਣਾਈਏ। ਸਾਡਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਪਾਤਸ਼ਾਹ ਨੇ ਆਖਿਆ, ਪੰਡਿਤ ਮੁੱਲਾਂ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨਾ ਲੀਆ। ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੇ ਪਚ ਮੂਆ, ਚਾਰੋਂ ਬੇਦੋ ਮਾਹੇ। ਇਹ ਵਿਚਾਰਧਾਰਾ ਸਾਨੂੰ ਸੱਚੇ ਪਾਤਸ਼ਾਹ ਨੇ ਦਿੱਤੀ ਹੈ, ਇਸ ਉੱਤੇ ਤੁਰੀਏ, ਗੁਰਮਤਿ ਨੂੰ ਦ੍ਰਿੜ ਕਰੀਏ।
ਅੱਜ ਕੱਲ੍ਹ ਅਗਿਆਨਤਾ ਦੇ ਵੱਸ ਦੇ ਵਿੱਚ ਆ ਕੇ ਜਿੱਥੇ ਭੈਣਾਂ ਵੀਰਾਂ ਦੇ ਗੁੱਟਾਂ ਤੇ ਰੱਖੜੀਆਂ ਬੰਨ੍ਹਦੀਆਂ ਹਨ, ਉੱਥੇ ਹੀ ਕੁਝ ਦੇਖਾ ਦੇਖੀ ਅਤੇ ਅਗਿਆਨਤਾ ਦੇ ਵੱਸ ਹੋਣ ਦੇ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉੱਥੇ ਜੰਗਲਿਆਂ ਨੂੰ ਰੱਖੜੀਆਂ, ਨਿਸ਼ਾਨ ਸਾਹਿਬ ਤੇ ਰੱਖੜੀਆਂ ਅਤੇ ਦਰਵਾਜ਼ਿਆਂ ਤੇ ਰੱਖੜੀਆਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੀੜ੍ਹੇ ਤੇ ਰੱਖੜੀਆਂ, ਇੱਥੋਂ ਤੱਕ ਕਿ ਹਾਲਾਤ ਪਹੁੰਚ ਗਏ ਹਨ। ਮੈਂ ਇੱਕ ਜਗ੍ਹਾ ਅੱਜ ਤੋਂ 3.5 ਸਾਲ ਪਹਿਲਾਂ ਗਿਆ ਸੀ ਇੱਕ ਗੁਰਦੁਆਰੇ ਦੇ ਅੰਦਰ, ਤਾਂ ਮੈਂ ਬਾਥਰੂਮ ਵਿੱਚ ਜਦੋਂ ਇਸ਼ਨਾਨ ਕਰਨ ਗਿਆ ਤਾਂ ਉੱਥੇ ਬਾਥਰੂਮ ਦੀਆਂ ਟੂਟੀਆਂ ਦੇ ਉੱਤੇ ਵੀ ਰੱਖੜੀਆਂ ਬੱਝੀਆਂ ਹੋਈਆਂ ਸਨ। ਸੋ ਦੇਖ ਕੇ ਹਾਸਾ ਵੀ ਆਇਆ ਅਤੇ ਆਪਣੀ ਕੌਮ ਦੇ ਇਹ ਹਾਲਾਤ ਵੇਖ ਕੇ ਰੋਣਾ ਵੀ ਆਇਆ। ਸੋ ਆਪ ਜੀ ਦੇ ਨਾਲ ਇਹ ਹਾਂਜੀ।
ਇੱਕ ਬੇਨਤੀ ਇੱਥੇ ਮੈਂ ਵਿੱਚ ਕਰਨੀ ਚਾਹਾਂਗਾ ਵੀ ਟੂਟੀ ਭਰਾ ਬਣ ਗਈ ਜਾਂ ਟੂਟੀ ਰੱਖਿਆ ਕਰਨ ਵਾਸਤੇ ਆਵੇਗੀ, ਤੇ ਜਾਂ ਫਿਰ ਇਹ ਕਿ ਵੇਖਿਆ ਜਾਵੇ ਵੀ ਨਿਸ਼ਾਨ ਸਾਹਿਬ ਰੱਖਿਆ ਕਰਨ ਵਾਸਤੇ ਆਏਗਾ ਜਾਂ ਪੀੜ੍ਹੇ ਦਾ ਪਾਵਾ ਰੱਖਿਆ ਕਰਨ ਵਾਸਤੇ ਆਏਗਾ। ਕੀ ਅਜੀਬ ਤਮਾਸ਼ਾ ਜਿਹੜਾ ਉਹ ਸਾਡੇ ਲੋਕਾਂ ਨੇ ਬਣਾ ਲਿਆ ਹੋਇਆ। ਉਹ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ, ਐਵੇਂ ਇਹਨਾਂ ਚੱਕਰਾਂ ਦੇ ਵਿੱਚ ਫਸਣ ਦੀ ਲੋੜ ਨਹੀਂ। ਨਾ ਪਾਵੇ ਨੇ ਰੱਖਿਆ ਕਰਨੀ, ਨਾ ਟੂਟੀ ਨੇ ਰੱਖਿਆ ਕਰਨੀ। ਟੂਟੀ 'ਚੋਂ ਪਾਣੀ ਨਿਕਲਦਾ, ਨਹਾਇਆ ਕਰੋ ਉਹਦੇ ਨਾਲ, ਹੋਰ ਐਵੇਂ ਚੱਕਰਾਂ ਦੇ ਵਿੱਚ ਪੈਣ ਦੀ ਲੋੜ ਨਹੀਂ। ਤੇ ਉਹ ਲੱਕੜ ਦਾ ਪਾਵਾ ਏ, ਉਹ ਉਹਨੇ ਉੱਦਾਂ ਹੀ ਰਹਿਣਾ ਹੈ, ਉਹ ਕਿਸੇ ਦੀ ਰੱਖਿਆ ਨਹੀਂ ਕਰਨੀ। ਪਰ ਸਾਡੇ ਲੋਕਾਂ ਨੇ ਅਜੀਬ ਹੀ ਤਮਾਸ਼ੇ ਬਣਾਏ ਹੋਏ ਨੇ, ਹੱਦ ਹੋਈ ਪਈ ਹੈ। ਇਹ ਹਿੰਦੂ ਮੱਤ ਦੇ ਵਿੱਚ ਇਹ ਚੀਜ਼ ਹੈ ਕਿ ਕੋਈ ਭਰਾ ਜਿਹੜਾ ਏ ਉਹ ਰੱਖਿਆ ਕਰਦਾ ਏ, ਪਰ ਜਦੋਂ ਅਸੀਂ ਗੁਰਮਤਿ ਦੀ ਗੱਲ ਕਰਦੇ ਹਾਂ ਤੇ ਗੁਰਮਤਿ ਵਿੱਚ ਪਾਤਸ਼ਾਹ ਨੇ ਆਖਿਆ ਕੋਈ ਦੁਨੀਆ ਦਾ ਮਨੁੱਖ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਇੱਥੇ ਰੱਖਿਆ ਕਰਨ ਵਾਲਾ ਕੌਣ ਹੈ? ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਨਾਲੇ ਬਾਣੀ ਦੇ ਵਿੱਚ ਇਹ ਵੀ ਵਾਕ ਆ ਗਏ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਭਰਾਤਾ ਦਾ ਮਤਲਬ ਹੈ ਭਰਾ। ਸਾਡਾ ਤੇ ਭਰਾ ਵੀ ਉਹ ਅਕਾਲ ਪੁਰਖ ਹੈ, ਤੇ ਉਹ ਅਕਾਲ ਪੁਰਖ ਇੱਦਾਂ ਦਾ ਹੈ ਜਿਹੜਾ ਜੂਨਾਂ ਦੇ ਵਿੱਚ ਨਹੀਂ ਆਉਂਦਾ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਸੋ ਮੁਖ ਜਲੋ ਜਿਤ ਕੈ ਠਾਕੁਰ ਜੋਨੀ। ਉਹਦਾ ਕੋਈ ਰੂਪ ਨਹੀਂ ਹੈ। ਜੇ ਰੂਪ ਨਹੀਂ ਹੈ, ਆਕਾਰ ਨਹੀਂ ਹੈ, ਤੇ ਉਹਦਾ ਹੱਥ ਵੀ ਕੋਈ ਨਹੀਂ ਹੋਵੇਗਾ, ਤੇ ਅਸੀਂ ਰੱਖੜੀ ਕਿਹਦੇ ਉੱਤੇ ਬੰਨ੍ਹਣੀ ਹੈ? ਸੋ ਸਾਨੂੰ ਸਤਿਗੁਰੂ ਨੇ ਇਹਨਾਂ ਫੋਕਟ ਕਰਮਾਂ ਦੇ ਵਿੱਚ ਨਹੀਂ ਪਾਇਆ। ਸਾਨੂੰ ਤੇ ਕੇਵਲ ਤੇ ਕੇਵਲ ਇਹ ਗੱਲ ਆਖੀ ਹੈ ਕਿ ਇੱਕ ਅਕਾਲ ਪੁਰਖ ਨਾਲ ਜੁੜੋ, ਉਹੀ ਸਾਡੀ ਰੱਖਿਆ ਕਰਨ ਵਾਲਾ ਏ, ਤੇ ਉਸ ਅਕਾਲ ਪੁਰਖ ਨੇ ਸਾਡੇ ਅੰਦਰੋਂ ਹੀ ਪ੍ਰਗਟ ਹੋਣਾ ਏ। ਮਤਾਂ ਕੋਈ ਸਮਝੇ ਵੀ ਕੋਈ ਬਾਹਰੋਂ ਦੀ ਕੋਈ ਸਰੀਰਕ ਰੂਪ ਧਾਰ ਕੇ ਆਵੇਗਾ ਤੇ ਸਾਨੂੰ ਬਚਾਵੇਗਾ। ਨਹੀਂ, ਗੁਰੂ ਪਾਤਸ਼ਾਹ ਨੇ ਆਖਿਆ ਉਹ ਅਕਾਲ ਪੁਰਖ ਤੁਹਾਡੇ ਅੰਦਰ ਬੈਠਾ ਏ, ਤੇ ਉਸ ਨੂੰ ਗੁਰਬਾਣੀ ਦੀ ਵਿਚਾਰ ਸਦਕਾ ਆਪਣੇ ਅੰਦਰੋਂ ਪ੍ਰਗਟ ਕਰੋ, ਗੁਰਬਾਣੀ ਦੀ ਵਿਚਾਰ ਨਾਲ ਆਪਣੇ ਅੰਦਰ ਨੂੰ ਬਲਵਾਨ ਕਰੋ, ਤੇ ਬਾਹਰੋਂ ਦੀ ਗੱਤਕਾ ਸਿੱਖ ਕੇ, ਸ਼ਸਤਰ ਵਿੱਦਿਆ ਸਿੱਖ ਕੇ ਆਪਣੇ ਸੈਲਫ ਡਿਫੈਂਸ ਵਾਸਤੇ ਜਾਂ ਕਿਸੇ ਦੇ ਉੱਤੇ ਕੋਈ ਜ਼ੁਲਮ ਹੋ ਰਿਹਾ ਹੋਵੇ ਤਾਂ ਉਸ ਨੂੰ ਬਚਾਉਣ ਵਾਸਤੇ ਕਿਰਪਾਨ ਦੀ ਵਰਤੋਂ ਕਰੋ। ਇਹ ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ। ਹੋਰ ਇਹਨਾਂ ਰੱਖੜੀ ਵਰਗੇ ਤਿਉਹਾਰਾਂ ਦੇ ਵਿੱਚ ਸਾਨੂੰ ਉਲਝਾਇਆ ਨਹੀਂ ਹੈਗਾ।
ਉਹ ਗੁਰੂ ਨੇ ਸਾਨੂੰ ਹੁਕਮ ਦਿੱਤਾ, ਅਸੀਂ ਉਸ ਪਾਸੇ ਕਿਉਂ ਨਹੀਂ ਆਉਂਦੇ? ਗੁਰੂ ਨੇ ਤਾਂ ਸਾਨੂੰ ਗੁੱਟ ਵਿੱਚ ਕੜਾ ਪਾਉਣ ਦਾ ਹੁਕਮ ਕੀਤਾ, ਅਸੀਂ ਕੜਾ ਪਾਉਣ ਦੇ ਉੱਤੇ ਕਿਉਂ ਨਹੀਂ ਪ੍ਰੋਟੈਸਟ ਕਰਦੇ?
ਇਹਦੇ ਉੱਤੇ ਅਸੀਂ ਜ਼ੋਰ ਸ਼ੋਰ ਦੇ ਨਾਲ ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ ਵੀ ਗੁਰੂ ਨੇ ਸਾਨੂੰ ਕੜਾ ਪਵਾਇਆ ਸੀ, ਅਸੀਂ ਉਹ ਖੁਸ਼ੀ ਦੇ ਨਾਲ ਕੜਾ ਕਿਉਂ ਨਹੀਂ ਪਾਉਂਦੇ? ਅਸੀਂ ਕੜਾ ਪਾਈਏ। ਗੁਰੂ ਨੇ ਸਾਨੂੰ ਖੰਡੇ ਬਾਟੇ ਦੀ ਪੋਹਲ ਲੈਣ ਦਾ ਹੁਕਮ ਕੀਤਾ, ਅਸੀਂ ਉਸ ਪਾਸੇ ਕਿਉਂ ਨਹੀਂ ਆਉਂਦੇ? ਗੁਰੂ ਨੇ ਸਾਨੂੰ ਕਿਰਪਾਨ ਧਾਰਨ ਕਰਨ ਦਾ ਹੁਕਮ ਦਿੱਤਾ, ਅਸੀਂ ਉਸ ਪਾਸੇ ਕਿਉਂ ਨਹੀਂ ਆਉਂਦੇ? ਗੁਰੂ ਨੇ ਸਾਨੂੰ ਨਸ਼ਿਆਂ ਤੋਂ ਪਰਹੇਜ਼ ਕਰਨ ਦਾ ਜਿਹੜਾ ਹੈ ਹੁਕਮ ਕੀਤਾ ਹੈ, ਅਸੀਂ ਉਸ ਪਾਸੇ ਕਿਉਂ ਨਹੀਂ ਆਉਂਦੇ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਨਾਲ ਜੁੜਨ ਦਾ ਹੁਕਮ ਕਲਗੀਧਰ ਸਤਿਗੁਰੂ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਇਹ ਹੁਕਮ ਹੋਇਆ ਹੈ, ਅਸੀਂ ਉਸ ਪਾਸੇ ਕਿਉਂ ਨਹੀਂ ਆਉਂਦੇ? ਇਹ ਸਿਰਫ ਸਾਡੀਆਂ ਢੁਚਰਾਂ ਹਨ ਅਤੇ ਸਿਰਫ ਇੱਕ ਸੱਚ ਨੂੰ ਅੱਖੋਂ ਪਰੋਖੇ ਕਰਕੇ ਅਗਿਆਨਤਾ ਨਾਲ ਜੁੜੇ ਰਹਿਣ ਦੀਆਂ ਇਹ ਕਹਾਣੀਆਂ ਹਨ। ਸੋ ਇਹਨਾਂ ਗੱਲਾਂ ਦੇ ਵਿੱਚੋਂ ਅਸੀਂ ਨਿਕਲੀਏ, ਨਿਕਲ ਕੇ ਇੱਕ ਅਕਾਲ ਪੁਰਖ ਨੂੰ ਆਪਣੀ ਜਿੰਦ ਦਾ ਰਾਖਾ ਬਣਾਈਏ ਅਤੇ ਆਪਣੇ ਅੰਦਰ ਉਹ ਹਿੰਮਤ, ਉਹ ਤਾਕਤ ਪੈਦਾ ਕਰੀਏ ਜਿਹਦੇ ਨਾਲ ਅਸੀਂ ਜ਼ੁਲਮ ਦਾ ਟਾਕਰਾ ਕਰ ਸਕਦੇ ਹਾਂ।